ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਠ ਅਗਸਤ ਯਾਨੀ ਕਿ ਅੱਜ ਦੇ ਮੌਸਮ ਦੀ। ਅੱਜ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਨਸੂਨ ਕੀ ਸਰਗਰਮ ਰਹੇਗਾ ਜਾਂ ਨਹੀਂ ਰਹੇਗਾ, ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਤੁਹਾਨੂੰ ਲਾਈਵ ਅਪਡੇਟ, ਤਾਜ਼ਾ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਲਗਭਗ ਸਵੇਰ ਦੇ ਅੱਠ ਵਜਣ ਜਾ ਰਹੇ ਆ, ਅੱਠ ਅਗਸਤ ਦਾ ਅੱਜ ਦਿਨ ਹੈ, ਸਵੇਰ ਦਾ ਟਾਈਮ ਹੈ। ਜੇਕਰ ਗੱਲ ਕਰੀਏ ਜੀ ਮੌਸਮ ਦੀ, ਮੌਸਮ ਦੇ ਪੱਖੋਂ ਅੱਜ ਪੰਜਾਬ ਦਾ ਬਹੁਤਾ ਖੇਤਰ ਹੈ ਜਿਹੜਾ ਉਹ ਸਾਫ਼ ਹੀ ਰਹਿੰਦਾ ਜਾ ਰਿਹਾ। ਇਸ ਵੇਲੇ ਵੀ ਮੌਸਮ ਗਰਮੀ ਅਤੇ ਹੁੰਮਸ ਵਾਲਾ ਬਣਿਆ ਹੋਇਆ ਤੜਕੇ ਸਵੇਰੇ, ਅਤੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਜਿਹੜੀ ਆ ਚੜ੍ਹੀ ਹੋਈ ਹੈ। ਬੀਤੇ ਚੌਵੀ ਘੰਟਿਆਂ ਦੇ ਵਿੱਚ ਕੋਈ ਖਾਸਾ ਫੇਰ ਬਦਲ ਮੌਸਮ ਦੇ ਵਿੱਚ ਵੇਖਣ ਨੂੰ ਨਹੀਂ ਮਿਲਿਆ, ਨਾ ਤਾਂ ਪੰਜਾਬ ਦੇ ਵਿੱਚ ਨਾ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਜਿਹੜੀ ਮੌਸਮ ਦੀ ਗਤੀਵਿਧੀਆਂ ਨੇ ਉਹ ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਕਿ ਪਹਾੜਾਂ ਦੇ ਵਿੱਚ ਅਤੇ ਯੂਪੀ ਦੇ ਵਿੱਚ, ਯੂਪੀ ਦੇ ਨਾਲ ਲੱਗਦੇ ਕੁਛ ਇੱਧਰ ਬਿਹਾਰ ਝਾਰਖੰਡ ਦੇ ਖੇਤਰ, ਦਿੱਲੀ ਗੁਰੂਗ੍ਰਾਮ ਨੋਇਡਾ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਛਰਾਟੇ ਲੱਗ ਰਹੇ ਨੇ। ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਜਿਹੜੀ ਆਮਦ ਹੈ ਉਹ ਇਸੇ ਤਰ੍ਹਾਂ ਜਾਰੀ ਰਹਿ ਸਕਦੀ ਹੈ, ਪਰ ਪੰਜਾਬ ਦੇ ਵਿੱਚ ਕੋਈ ਬਹੁਤਾ ਫੇਰ ਬਦਲ ਮੌਸਮ ਦੇ ਪੱਖੋਂ ਸੰਭਵ ਨਹੀਂ ਹੋਏਗਾ। ਇਸ ਤੋਂ ਇਲਾਵਾ ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ, ਜਿੱਥੇ ਟੈਂਪਰੇਚਰ ਇਕੱਤੀ, ਬੱਤੀ, ਤੇਤੀ, ਚੌਂਤੀ 'ਤੇ ਚੱਲਦੇ ਹੋਏ ਸੀ, ਹੇਠਾਂ ਆ ਗਏ ਸੀ, ਉਹ ਹੁਣ ਇੱਕ ਵਾਰ ਫਿਰ ਤੋਂ ਉਤਾਂਹ ਨੂੰ ਚੜ੍ਹਨਗੇ, ਚੜ੍ਹਦੇ ਹੋਏ ਸੈਂਤੀ, ਅਠੱਤੀ, ਉਨਤਾਲੀ ਤੱਕ ਜਾ ਸਕਦੇ ਨੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ, ਜਾਂ ਕਹਿ ਲਈਏ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਉਛਾਲ ਹੈ ਜਿਹੜਾ ਉਹ ਵੇਖਣ ਨੂੰ ਮਿਲੇਗਾ। ਰਾਤਾਂ ਠੰਡੀਆਂ ਹੋ ਚੁੱਕੀਆਂ ਨੇ, ਪਰ ਕਿਤੇ ਨਾ ਕਿਤੇ ਰਾਤਾਂ ਵੀ ਹੁਣ ਹੌਲੀ ਹੌਲੀ ਥੋੜ੍ਹਾ ਬਹੁਤ ਟੈਂਪਰੇਚਰ ਤਿੰਨ ਚਾਰ ਡਿਗਰੀ ਦਾ ਇਜ਼ਾਫਾ ਰਾਤਾਂ ਦੇ ਵਿੱਚ ਵੀ ਵੇਖਣ ਨੂੰ ਮਿਲੇਗਾ। ਰਾਤਾਂ ਵੀ ਥੋੜ੍ਹੀ ਥੋੜ੍ਹੀ ਗਰਮ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ। ਸੋ ਜੇਕਰ ਗੱਲ ਕਰੀਏ ਜੀ ਡੈਮਾਂ ਦੀ ਜਾਂ ਆਪਣੇ ਦਰਿਆਵਾਂ ਦੀ, ਇਹਨਾਂ ਦੀ ਬਹੁਤ ਗੱਲ ਚੱਲਦੀ ਹੈ, ਇਹਦੀ ਰੋਜ਼ਾਨਾ ਤੌਰ 'ਤੇ ਅਪਡੇਟ ਤੁਹਾਨੂੰ ਦੇਣੀ ਜ਼ਰੂਰੀ ਹੈ। ਕੱਲ੍ਹ ਵੀ ਜਿਹੜਾ ਆ ਪੌਂਗ ਡੈਮ ਦੇ ਵਿੱਚ ਪਾਣੀ ਰਿਲੀਜ਼ ਕੀਤਾ ਗਿਆ ਬਿਆਸ ਦਰਿਆ ਦੇ ਵਿੱਚ, ਜਿਹੜਾ ਤਾਂ ਟਰਬਾਈਨਾਂ ਰਾਹੀਂ ਰਿ ਰਿਲੀਜ਼ ਕੀਤਾ ਜਾਂਦਾ ਪਾਣੀ, ਉਹ ਤਾਂ ਰੈਗੂਲਰ ਉਸੇ ਤਰ੍ਹਾਂ ਚੱਲਦਾ ਪੰਦਰਾਂ ਵੀਹ ਹਜ਼ਾਰ ਕਿਊਸਕ, ਅਤੇ ਜਿਹੜਾ ਸਲਿੱਪ ਵੇ ਰਾਹੀਂ ਜਿਹੜਾ ਰਿਲੀਜ਼ ਕੀਤਾ ਜਾਂਦਾ ਪਾਣੀ ਉਹ ਚਾਰ ਪੰਜ ਹਜ਼ਾਰ ਕਿਊਸਕ ਕੱਲ੍ਹ ਵੀ ਜਿਹੜਾ ਆ ਪਾਣੀ ਛੱਡਿਆ ਗਿਆ। ਸੋ ਬਿਆਸ ਹੈ ਜਿਹੜਾ ਉਹ ਠੀਕ ਠਾਕ ਚੱਲਦਾ ਪਿਆ, ਹਾਲੇ ਉਹ 'ਤੇ ਚੇਤਾਵਨੀ ਅਲਰਟ ਵਾਲਾ ਕੋਈ ਕੰਮ ਨਹੀਂ ਹੈ। ਜੇਕਰ ਸਤਲੁਜ ਦੀ ਗੱਲ ਕਰੀਏ, ਸਤਲੁਜ ਵੀ ਠੀਕ ਠਾਕ ਚੱਲਦਾ ਹੋਇਆ, ਇੱਥੇ ਵੀ ਕੋਈ ਖਤਰੇ ਵਾਲਾ ਕੰਮ ਨਹੀਂ ਹੈ। ਭਾਖੜਾ ਡੈਮ ਹੈ ਜਿਹੜਾ ਉਹ ਹਾਲੇ ਆਪਣਾ ਜਿਹੜਾ ਜਿਹੜਾ ਖਤਰੇ ਦਾ ਲੈਵਲ ਹੁੰਦਾ, ਜਿਹੜਾ ਕਪੈਸਿਟੀ ਹੈ ਇਹਦੀ ਫੁੱਲ ਭਰਨ ਦੀ, ਉਹ ਤੋਂ ਹਾਲੇ ਤੀਹ ਚਾਲੀ ਫੁੱਟ ਓਨਾ ਹੀ ਚੱਲਦਾ ਪਿਆ। ਇਸੇ ਤਰ੍ਹਾਂ ਪੌਂਗ ਡੈਮ ਵੀ ਹਾਲੇ ਕਹਿ ਲਈਏ ਅਠਾਈ ਤੀਹ ਫੁੱਟ ਓਨਾ ਹੀ ਚੱਲਦਾ ਪਿਆ ਆਪਣੀ ਕਪੈਸਿਟੀ ਤੋਂ। ਇਸੇ ਤਰ੍ਹਾਂ ਜਿਹੜਾ ਥੀਮ ਡੈਮ ਹੈ ਉਹ ਵੀ ਹਾਲੇ ਓਨਾ ਹੀ ਚੱਲਦਾ ਪਿਆ ਆਪਣੀ ਕਪੈਸਿਟੀ ਤੋਂ। ਇਸ ਲਈ ਦਰਿਆਵਾਂ ਵਾਲੇ ਪੱਖ ਤੋਂ ਹਾਲੇ ਕੋਈ ਅਲਰਟ, ਕੋਈ ਚੇਤਾਵਨੀ ਨਹੀਂ ਹੈ। ਹਾਲਾਂਕਿ ਜਿਹੜੇ ਕੰਢੇ ਵਸਦੇ ਖੇਤਰ ਹੈ, ਪਿੰਡ ਨੇ, ਉਹਨਾਂ ਪਿੰਡਾਂ ਨੂੰ ਚੌਕਸ ਰਹਿਣ ਲਈ ਜ਼ਰੂਰ ਕਿਹਾ ਗਿਆ। ਸੋ ਇਸੇ ਤਰ੍ਹਾਂ ਘੱਗਰ ਵੀ ਕਿਤੇ ਕਿਤੇ ਤਾਂ ਘੱਗਰ ਚੜ੍ਹ ਕੇ ਚੱਲਿਆ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ, ਇੱਦਾਂ ਅਪਡੇਟਸ ਆ ਰਹੀਆਂ ਸੀ ਕਿ ਘੱਗਰ ਹੈ ਜਿਹੜਾ ਉਹਦਾ ਪਾਣੀ ਓਵਰਫਲੋ ਹੋ ਰਿਹਾ। ਕਿਤੇ ਕਿਤੇ ਹੋ ਸਕਦਾ ਕੁਛ ਦੋ ਚਾਰ ਪਿੰਡਾਂ ਦੇ ਵਿੱਚ ਓਵਰਫਲੋ ਹੋਇਆ ਹੋਵੇ, ਬਾਕੀ ਘੱਗਰ ਦੇ ਵੀ ਕੋਈ ਅਲਰਟ ਚੇਤਾਵਨੀ ਵਾਲੀ ਗੱਲ ਨਹੀਂ ਹੈ, ਘੱਗਰ ਵੀ ਠੀਕ ਠਾਕ ਆਪਣਾ ਵਹਾਅ ਜਿਹੜਾ ਉਹਦਾ ਚੱਲਦਾ ਪਿਆ। ਪਹਾੜਾਂ ਦੇ ਵਿੱਚ ਜੇਕਰ ਮੀਂਹ ਲਗਾਤਾਰ ਜਾਰੀ ਰਹਿੰਦੇ ਨੇ ਫਿਰ ਹੋ ਸਕਦਾ ਡੈਮ ਵੀ ਭਰ ਜਾਣ ਅਤੇ ਘੱਗਰ ਵੀ ਜਿਹੜਾ ਚੜ੍ਹ ਕੇ ਚੱਲੇ, ਪਰ ਹਾਲੇ ਫਿਲਹਾਲ ਜਿਹੜਾ ਅਗਲੇ ਦੋ ਤਿੰਨ ਦਿਨ ਨੇ ਗਤੀਵਿਧੀਆਂ ਘਟਣ ਦੀ ਉਮੀਦ ਹੈ। ਹਿਮਾਚਲ ਦੇ ਵਿੱਚ ਵੀ, ਉੱਤਰਾਖੰਡ ਦੇ ਵਿੱਚ ਵੀ ਕੁਛ ਖੇਤਰਾਂ ਦੇ ਵਿੱਚ ਮੀਂਹਾਂ ਦੇ ਵਿੱਚ ਕਮੀ ਵੇਖੀ ਜਾਵੇਗੀ, ਜਿਹਦੇ ਨਾਲ ਜਿਹੜਾ ਪਾਣੀ ਦਾ ਵਹਾਅ ਜਾਂ ਫਿਰ ਡੈਮਾਂ ਦਾ ਹੱਕ ਹੈ, ਉਹ ਥੋੜ੍ਹਾ ਬਹੁਤ ਠੀਕ ਠਾਕ ਜਿਹੜਾ ਲੈਵਲ ਉਹਨਾਂ ਦਾ ਆ ਜਾਏਗਾ। ਸੋ ਅੱਜ ਦੀ ਕਹਾਣੀ ਇਹੀ ਹੈ ਜੀ, ਮੌਸਮ ਸਾਫ਼ ਰਹੇਗਾ ਅਤੇ ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਹਲਕੇ ਦਰਮਿਆਨੇ ਜਿਹੇ ਛਰਾਟੇ ਲੱਗ ਜਾਣ। ਉਹ ਕੁਛ ਪੁਆਧ ਖੇਤਰ ਵੀ ਹੋ ਸਕਦੇ ਨੇ, ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਰੋਪੜ ਹੋ ਗਿਆ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਛ ਖੇਤਰ ਹੋ ਗਏ ਜਾਂ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਛ ਖੇਤਰ ਹੋ ਗਏ, ਅਜਨਾਲਾ ਹੋ ਗਿਆ, ਅਟਾਰੀ ਹੋ ਗਿਆ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਦੇ ਕੁਛ ਪੱਛਮੀ ਖੇਤਰ, ਇਹਨਾਂ ਨਗਰ ਦੇ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਹਲਕੇ ਦਰਮਿਆਨੇ ਜਿਹੇ ਛਰਾਟੇ ਲੱਗ ਜਾਣ। ਵੈਸੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਹੀ ਰਹਿਣ ਦੀ ਉਮੀਦ ਹੈ। ਬਾਕੀ ਅਸੀਂ ਤੁਹਾਨੂੰ ਅਪਡੇਟ ਦੇ ਦਾਂਗੇ, ਜੇਕਰ ਕਿਤੇ ਬੱਦਲ ਬਣਦਾ ਅਤੇ ਮੀਂਹ ਦੀ ਉਮੀਦ ਹੁੰਦੀ ਹੈ ਤਾਂ ਤੁਹਾਨੂੰ ਅਸੀਂ ਲਾਈਵ ਆ ਕੇ ਦੱਸਾਂਗੇ। ਸ਼ੁਕਰੀਆ ਜੀ।